ਸਮਾਜ ਵਿੱਚ ਵਧ ਰਹੀਆਂ ਸਿਹਤ ਸਮੱਸਿਆਵਾਂ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਨ ਅਤੇ ਬਿਮਾਰੀਆਂ ਤੋਂ ਬਚਾਉਣ ਲਈ ਸਮਾਜ ਨੂੰ ਸਮਰਪਿਤ ਡਾਕਟਰਾਂ ਵੱਲੋਂ ਬਣਾਈ ਗਈ ਯੰਗ ਡਾਕਟਰਸ ਫੋਰ ਸੋਸਾਇਟੀ ਨਾਮ ਦੀ ਸੰਸਥਾ ਵੱਲੋਂ ਇਲਾਕੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਸਿਹਤ ਸੰਬੰਧੀ ਜਾਗਰੂਕ ਕਰਨ ਅਤੇ ਬਿਮਾਰੀਆਂ ਤੋਂ ਬਚਾਉਣ ਲਈ ਪਿੰਡ ਦੋਲਾ ਬਸਤੀ ਵਿੱਚ ਪੰਚਾਇਤ ਮੈਂਬਰਾਂ ਦੇ ਸਹਿਯੋਗ ਨਾਲ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਲਗਭਗ 100 ਵਿਅਕਤੀਆਂ ਨੂੰ ਜ਼ਰੂਰੀ ਦਵਾਈਆਂ ਪੀਣ ਦਾ ਸਾਫ ਪਾਣੀ ਸੈਨੇਟਰੀ ਨੈਪਕਿਨ ਆਦਿ ਵੰਡੇ ਗਏ ਇਸ ਮੌਕੇ ਸੋਸਾਇਟੀ ਦੇ ਆਗੂਆਂ ਪ੍ਰਧਾਨ ਡਾਕਟਰ ਸੁਰਿੰਦਰ ਕੋ ਔਰ ਮਹਿਲਾ ਰੋਗ ਮਾਹੀ ਡਾਕਟਰ ਜਤਿੰਦਰ ਕੋਰ ਹੱਡੀਆਂ ਅਤੇ ਜੋੜਾ ਦੇ ਮਾਹੀ ਡਾਕਟਰ ਜੀਐਸ ਕਹਿਲ ਬਾਲ ਰੋਗ ਮਾਹਿਰ ਡਾਕਟਰ ਐਸਪੀ ਸੰਧੂ ਡਾਕਟਰ ਹਰਪ੍ਰੀਤ ਕਹਿਲ ਆਦੀ ਨੇ ਦੱਸਿਆ ਕਿ ਇਲਾਕੇ ਵਿੱਚ ਪਿਛਲੇ ਦਿਨੀ ਆਏ ਹੜਾ ਕਾਰਨ ਜਿਨ੍ਹਾਂ ਘਰਾਂ ਵਿੱਚ ਪਾਣੀ ਆਇਆ ਹੈ ਉਸ ਇਲਾਕੇ ਵਿੱਚ ਵਿਸ਼ੇਸ਼ ਤੌਰ ਤੇ ਅਜੀਹੇ ਮੈਡੀਕਲ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਵਿੱਚ ਜਿੱਥੇ ਹੜਾ ਦੇ ਪਾਣੀ ਕਾਰਨ ਫੈਲਣ ਵਾਲੀਆਂ ਬਿਮਾਰੀਆਂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਉੱਥੇ ਹੀ ਜ਼ਰੂਰਤਮੰਦ ਵਿਅਕਤੀਆਂ ਨੂੰ ਮੁਫਤ ਡਾਕਟਰੀ ਸਹਾਇਤਾ ਦਿੱਤੀ ਜਾ ਰਹੀ ਹੈ ਅਤੇ ਸੁਸਾਇਟੀ ਦੇ ਪ੍ਰਧਾਨ ਡਾਕਟਰ ਸੁਰਿੰਦਰ ਕੋਰ ਨੇ ਦੱਸਿਆ ਕਿ ਸਿਹਤ ਅਤੇ ਪਰਿਵਾਰ ਭਲਾਈ ਸਕੀਮਾ ਦਾ ਲਾਭ ਇਲਾਕੇ ਦੇ ਆਮ ਲੋਕਾਂ ਤੱਕ ਪਹੁੰਚਾਉਣ ਲਈ ਲੋਕਾਂ ਨੂੰ ਬਿਮਾਰੀਆਂ ਤੋ ਬਚਾਉ ਨ ਤੇ ਸਿਹਤਮੰਦ ਰੱਖਣ ਲਈ ਯੰਗ ਡਾਕਟਰਸ ਫੋਰ ਸੋਸਾਇਟੀ ਵੱਲੋਂ ਜਾਗਰੂਕਤਾ ਅਭਿਆਨ ਚਲਾਇਆ ਜਾ ਰਿਹਾ ਹੈ ਸੋਸਾਇਟੀ ਦੇ ਸਪੋਕਸਪਰਸਨ ਡਾਕਟਰ ਜੀਐਸ ਕਹਿਲਨੇ ਕਿਹਾ ਕਿ ਲੋਕਾਂ ਪ੍ਰਤੀ ਡਾਕਟਰਾਂ ਦੇ ਕਈ ਫਰਜ਼ ਹਨ ਜਿਸ ਲਈ ਇਸ ਸੰਸਥਾ ਨਾਲ ਜੁੜੇ ਡਾਕਟਰ ਇਲਾਕੇ ਨੂੰ ਸਿਹਤਮੰਦ ਰੱਖਣ ਲਈ ਆਪਣਾ ਕੁਝ ਸਮਾਂ ਅਤੇ ਸੇਵਾਵਾਂ ਲੋਕਾਂ ਨੂੰ ਦੇ ਰਹੇ ਹਨ ਡਾਕਟਰ ਐਸਪੀ ਸੰਦੂ ਨੇ ਦੱਸਿਆ ਕਿ ਸਿਹਤ ਅਤੇ ਮੈਡੀਕਲ ਖੇਤਰ ਸੰਬੰਧੀ ਕਈ ਤਰ੍ਹਾਂ ਦੀਆਂ ਗਲਤ ਜਾਣਕਾਰੀਆਂ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦੀਆਂ ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਕਈ ਵਾਰ ਲੋਕ ਆਪਣਾ ਕੀਮਤੀ ਸਮਾਂ ਅਤੇ ਮਿਹਨਤ ਦੀ ਕਮਾਈ ਬਰਬਾਦ ਕਰ ਦਿੰਦੇ ਹਨ ਅਤੇ ਇਸ ਸ਼ੋਸ਼ਣ ਤੋਂ ਬਚਾਉਣ ਲਈ ਜਾਗਰੂਕਤਾ 캠ਪਾਂ ਰਹੀ ਲੋਕਾਂ ਨੂੰ ਮੈਡੀਕਲ ਖੇਤਰ ਨਾਲ ਸੰਬੰਧਿਤ ਸਹੀ ਜਾਣਕਾਰੀ ਦਿੱਤੀ ਜਾ ਰਹੀ ਹੈ ਡਾਕਟਰ ਜਤਿੰਦਰ ਕੋਰ ਨੇ ਦੱਸਿਆ ਕਿ ਇਸ ਇਲਾਕੇ ਦੇ ਬਹੁਤ ਲੋਕ ਆਰਥਿਕ ਪੱਖੋਂ ਗਰੀਬ ਹਨ ਅਤੇ ਕੁਝ ਸਮਾਜ ਵਿਰੋਧੀ ਅੰਸਰਾਂ ਵੱਲੋਂ ਮੈਡੀਕਲ ਸੇਵਾਵਾਂ ਦੇ ਨਾਮ ਤੇ ਗਲਤ ਜਾਣਕਾਰੀ ਦੇ ਕੇ ਲੁੱਟ ਤੀ ਜਾਂਦੀ ਹੈ ਜਿਸ ਤੋਂ ਬਚਾਉਣ ਲਈ ਇਹ ਸੁਸਾਇਟੀ ਕੰਮ ਕਰਦੀ ਹੈ ਡਾਕਟਰ ਹਰਪ੍ਰੀਤ ਕਹਿਲ ਨੇ ਸਮਾਜਿਕ ਅਤੇ ਵਿਦਿਅਕ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਅਦਾਰਿਆਂ ਵਿੱਚ ਸਿਹਤ ਸੰਬੰਧੀ ਜਾਗਰੂਕਤਾ ਕੈਂਪਾਂ ਦਾ ਆਯੋਜਨ ਕਰਨ ਲਈ ਇਹ ਸੰਸਥਾ ਦੇ ਮੈਂਬਰਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਇਸ ਮੌਕੇ ਸਰਪੰਚ ਦੇਵਰਾਜ ਪੰਜਗੁਰਨਾਪਸਾਪ ਦਾ ਸਰਪੰਚ ਕੁਲਦੀਪ ਸਿੰਘ ਟੀਨੂ ਗਗਨ ਜਗਤਾਰ ਸਿੰਘ ਮਹਿੰਦਰ ਵਿਕਾਸ ਸਿੰਘ 나జర్ ਸੈਣੀ ਸ਼ਰਵਨ ਮਹਿੰਦਰ ਸੈਣੀ ਆਦਿ ਵੀ ਹਾਜ਼ਰ ਸਨ ਤੁਸੀਂ ਵੇਖ ਰਹੇ ਹੋ ਨੰਗਲ ਸਿਟੀ ਅਪਡੇਟ ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ ਸਾਹਿਕਾਲ ਜੀ ਮੈਂ ਦੇਵਰਾ ਸਰਪੰਚ ਪਿੰਡ ਪਨਾਮ ਤੋਂ ਅੱਜ ਸਾਡੇ ਕੋਲ ਸਾਡੇ ਡਾਕਟਰ ਸਹਿਬਾਨ ਦੀ ਟੀਮ ਆਈ ਹੈ ਜਿਨ੍ਹਾਂ ਦੀ ਜੋ ਸੁਸਾਇਟੀ ਯੰਗ ਡਾਕਟਰਸ ਫੋਰ ਸੁਸਾਇਟੀ ਇਹਨਾਂ ਦੀ ਸਾਰੀ ਟੀਮ ਸਾਡੇ ਪਿੰਡ ਵਿੱਚ ਆਈ ਹੈ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਣੀ ਦੇ ਕਾਰਨ ਜੋ ਵੀ ਥੇ ਨੁਕਸਾਨ ਹੋਇਆ ਸੀ ਉਸ ਨੁਕਸਾਨ ਤੋਂ ਬਾਅਦ ਅਸਲ ਲੜਾਈ ਜਿਹੜੀ ਹੈ ਉਹ ਹੁਣ ਸ਼ੁਰੂ ਹੋ ਰਹੀ ਹੈ ਕਿਉਂਕਿ ਹੁਣ ਬਹੁਤ ਸਾਰੀਆਂ ਡਿਸੀਜ਼ਸ ਫੈਲਣ ਦਾ ਖਤਰਾ ਹੈ ਸੋ ਇਹਨਾਂ ਨੂੰ ਇਹਨਾਂ ਦੀ ਪ੍ਰੀਵੈਂਸ਼ਨ ਲਈ ਡਾਕਟਰ ਸਾਹਿਬ ਹੋਰੀ ਆਪਣੀ ਪੂਰੀ ਟੀਮ ਦੇ ਨਾਲ ਆ ਕੇ ਸਾਡੇ ਸਾਰੇ ਇਲਾਕਾ ਵਾਸੀਆਂ ਨੂੰ ਇਹਦੇ ਆਪਣੇ ਵੱਲੋਂ ਸੁਜੈਸਟ ਕਰ ਰਿਹਾ ਹੈ ਕਿ ਕਿਸ ਤਰ੍ਹਾਂ ਦੀ ਇਤਿਹਾਦ ਸਾਨੂੰ ਰੱਖਣੀ ਜ਼ਰੂਰੀ ਹੈ ਤੇ ਜੋ ਵੀ ਬਣਦੀਆਂ ਜ਼ਰੂਰੀ ਮੈਡੀਸਿਨਸ ਲਈ ਹੈ ਉਹ ਵੀ ਇਹਨਾਂ ਵੱਲੋਂ ਕਿਟ ਦੇ ਰੂਪ ਵਿੱਚ ਇੰਡੀਵਿਜੂਅਲੀ ਕਰਪਰੀ ਦਿੱਤੀ ਗਈ ਹੈ ਮੈਂ ਨਾ ਸਾਰਿਆਂ ਦਾ ਆਪਣੀ ਪੂਰੀ ਪੰਚਾਇਤ ਵੱਲੋਂ ਦਿਲੋਂ ਧੰਨਵਾਦ ਕਰਦਾ ਮੈਂ ਜਸਵੰਤ ਸਿੰਘ ਬੇਲਾ ਐਕਸਪੈਂਸ ਪਿੰਡ ਬੇਲੇ ਤੋਂ ਇਸ ਟਾਈਮ ਅਸੀਂ ਤਲਹਮ ਪਿੰਡ ਦੀ ਦੋਲਾ ਵਸਤੀ ਵਿੱਚ ਖੜੇ ਆ ਜਿੱਤਕਿ ਸਤਲੁਜ ਦਰਿਆ ਨੇ ਇਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਕੀਤਾ ਤੇ ਅੱਜ ਇਹਨਾਂ ਦੀ ਸੇਵਾ ਦਾ ਵਾਸਤਾ ਡਾਕਟਰ ਕਹਿਲ ਸਾਹਿਬ ਆਪਣੀ ਆਪਣੀ ਟੀਮ ਨੂੰ ਨਾਲ ਲੈ ਕੇ ਇੱਧਰ ਪਹੁੰਚੇ ਆ ਤਾਂ ਜੋ ਕਿ ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾਵੇ ਮੇਰੀ ਬੇਨਤੀ ਹੈ ਡਾਕਟਰ ਸਾਹਿਬ ਨੂੰ ਕਿ ਇੱਕ ਵਾਰ ਕਰਨ ਵਾਲੇ ਕੰਮ ਮੁੱਕ ਨੀ ਜਾਣਾ ਇੱਥੇ ਤੁਹਾਨੂੰ ਵਾਰ-ਵਾਰ ਦੁਬਾਰਾ ਫੇਰ ਚੱਕਰ ਲਗਾਉਣੇ ਪੈਣੇ ਕਿਉਂਕਿ ਪਾਣੀ ਉੱਤਰਨ ਤੋਂ ਬਾਅਦ ਭਿਆਨਕ ਬਿਮਾਰੀਆਂ ਦਾ ਖਤਰਾ ਹੋਣ ਦਾ ਖਸਾ ਹੈ ਇਸ ਲਈ ਸਾਨੂੰ ਬੇਨਤੀ ਹੈ ਵੀ ਤੁਸੀਂ ਦੁਬਾਰਾ ਵੀ ਇੱਥੇ ਚੱਕਰ ਲਾਓ ਤਾਂ ਜੋ ਕਿ ਇਸ ਛੜੇ ਦਾ ਗਰੀਬ ਬਸਤੀ ਦਾ ਕੁਝ ਨਾ ਕੁਝ ਭਲਾਪਾ ਹੋ ਸਕੇ ਤੁਹਾਡੇ ਤੋਂ ਕਿੱਥੇ ਲਿਖਾਣੇ ਵੜਾ ਜਾਏਗਾ ਇੱਥੋਂ ਹੌਣ ਨਹੀਂ ਜੇ ਡੋਲਾ ਬਸਤੀ ਜੋ ਕਿ ਹੜ੍ਹ ਕਾਰਨ ਕਾਫੀ ਇੱਥੇ ਨੁਕਸਾਨ ਹੋ ਰਿਹਾ ਉਹਦੇ ਵਿੱਚ ਆਪਣੀ ਯੰਗ ਸੋਸਾਇਟੀ ਫਾਰ ਡਾਕਟਰਸ ਦੀ ਟੀਮ ਲੈ ਕੇ ਪਹੁੰਚੇ ਸੀ ਡਾਕਟਰਾਂ ਦੀ ਟੀਮ ਹੈ ਜੋ ਸਾਡੀ ਨੰਗਲ ਅਨੰਦਪੁਰ ਚ ਸਰਕਾਰੀ ਪਲੱਸ ਪ੍ਰਾਈਵੇਟ ਡਾਕਟਰਾਂ ਦੀ ਟੀਮ ਹੈ ਉਹ ਲੈ ਕੇ ਪਹੁੰਚੇ ਆ ਇੱਥੇ ਅਸੀਂ ਪਿੰਡ ਤੇ ਜੋ ਖੜਾ ਕਰਨ ਲੋਕਾਂ ਨੂੰ ਨੁਕਸਾਨ ਹੋਇਆ ਉਹਦੇ ਵਿੱਚ ਅਸੀਂ ਮੈਡੀਕਲ ਕਿੱਟਾਂ ਵੰਡੀਆਂ ਪਲੱਸ ਲੇਡੀਜ਼ ਨੂੰ ਸੈਨਟਰੀ ਪੈਡ ਵੀ ਵੰਡੇ ਇਸ ਵਿੱਚ ਕਿੱਟਾਂ ਵਿੱਚ ਟੱਡੀਆਂ ਉਲਟੀਆਂ ਹੋਰ ਬਿਮਾਰੀਆਂ ਸੰਦੇ ਲੱਦੀ ਤੇ ਪੱਟੀਆਂ ਦਰਦ ਦੀਆਂ ਦਵਾਈਆਂ ਵਹਿਰਾ ਸਗੀਆਂ ਕਿੱਟਾਂ ਉਹ ਲੋਕਾਂ ਨੂੰ ਦਿੱਤੀਆਂ ਗਈਆਂ ਤੇ ਲੋਕਾਂ ਨੂੰ ਹੜਾ ਦੌਰਾਨ ਤੋਂ ਜਾਂ ਹੜਾ ਤੋਂ ਬਾਅਦ ਜੜੀਆਂ ਬਿਮਾਰੀਆਂ ਹੋਣ ਦਾ ਖਤਰਾ ਉਹਨਾਂ ਤੋਂ ਬਚਣ ਦੇ ਨੁਕਸਾਨ ਬਾਰੇ ਵੀ ਦੱਸਿਆ ਗਿਆ ਕਿ ਪਾਣੀ ਵੇਰਾ ਉਬਾਲ ਕੇ ਪੀਣਾ ਤੇ ਹੋਰ ਜੋ ਹੈ ਜਾਂ ਟੱਟੀਆਂ ਉਲਟੀਆਂ ਜਾਂ ਹੋਰ ਸਕਿਨ ਦੀ ਅਲਰਜੀ ਹੋਣੀ ਉਹਨਾਂ ਤੋਂ ਕਿੱਦਾਂ ਬਚਿਆ ਜਾਣਾ ਤੇ ਅਸੀਂ ਦੁਬਾਰਾ ਵੀ ਇਸ ਪਿੰਡ ਵਿੱਚ ਦੁਬਾਰਾ ਵੀ ਕਿੱਟਾ ਦੇ ਕੇ ਜਾਵਾਂਗੇ ਥੋੜੇ ਦਿਨਾਂ ਬਾਅਦ ਜਦੋਂ ਉਹ ਲੋਡ ਪਏਗੀ ਅੱਜ ਜੋ ਯੰਗ ਡਾਕਟਰ ਫੋਰ ਸੋਸਾਇਟੀ ਵੱਲੋਂ ਦਰਿਆ ਦੇ ਬਿਲਕੁਲ ਕੰਢੇ 'ਚ ਆ ਕੇ ਜੋ ਮੈਡੀਕਲ ਕਿੱਟਾਂ ਵੰਡਣ ਦਾ ਕੰਮ ਕੀਤਾ ਗਿਆ ਇਹ ਬਹੁਤ ਹੀ ਸ਼ਲਾਘਾਯੋਗ ਹੈ ਚੰਗ ਡਾਕਟਰ ਫੋਰ ਸੋਸਾਇਟੀ ਨਾ ਕੇਵਲ ਫੀਲਡ ਵਰਕ ਪਿਛਲੇ ਕਾਫੀ ਮਹੀਨਿਆਂ ਤੋਂ ਲਗਾਤਾਰਤਾ ਵਿੱਚ ਖਾਲਸਾ ਕਾਲਜ ਖਾਲਸਾ ਸਕੂਲ ਤੇ ਹੋਰ ਸਕੂਲਾਂ ਕਾਲਜ ਵੀ ਅਵੇਰਨੈਸ ਕੈਂਪ ਚਲਾ ਰਹੇ ਨੇ ਤੇ ਯੰਗ ਡਾਕਟਰ ਸੋਸਾਇਟੀ ਵੱਲੋਂ ਮੇਰਾ ਇਹ ਗੁਜਾਰਿਸ਼ ਹੈ ਕਿ ਜੇ ਵੀ ਕੋਈ ਹੋਰ ਕਿਸੇ ਪਿੰਡ ਜਾਂ ਕਿਸੇ ਹੋਰ ਕਸਬੇ ਤੋਂ ਕੋਈ ਮੈਡੀਕਲ ਕਿੱਟਾਂ ਦੇ ਲੋੜ ਹੈ ਜਾਂ ਕੋਈ ਹੋਰ ਅਵੇਰਨੈਸ ਕੈਂਪ ਦੀ ਲੋੜ ਹੈ ਤਾਂ ਯੰਗ ਡਾਕਟਰ ਸੋਸਾਇਟੀ ਦੇ ਪ੍ਰਧਾਨ ਡਾਕਟਰ ਸੁਵਿੰਦਰ ਕੌਰ ਜੋ ਕਿ ਐਸਐਮਓ ਸਿਵਲਸਪਰ ਹਨ ਗੁਰੂ ਤੇ ਵਾਈਸ ਪ੍ਰਧਾਨ ਡਾਕਟਰ ਜੇਸ਼ ਕੁਮਾਰ ਜੋ ਕਿ ਮੈਡੀਕਲ ਅਫਸਰ ਸਿਵਲਸਪਰ ਹਨ ਕੁਰ ਸਾਹਿਬ ਹਨ ਉਹਨਾਂ ਨਾਲ ਕੰਟੈਕਟ ਕੀਤਾ ਜਾ ਸਕਦਾ ਹੈ ਤੇ ਮੇਰੀ ਬਾਕੀ ਜੋ ਮੈਡੀਕਲ ਸੰਸਥਾਵਾਂ ਹਨ ਉਹਨਾਂ ਨੂੰ ਵੀ ਗੁਜਾਰਿਸ਼ ਹੈ ਕਿ ਜਿਹੜਾ ਮੈਡੀਕਲ ਅਸੀਂ ਅਫੈਕਟ ਕਰ ਰਹਾ ਹੈ ਕਿ ਉਹ ਕੇਵਲ ਫੂਲ ਬੂਟਿਆ ਲਾਹਤੇ ਤੱਕ ਦਾ ਨਹੀਂ ਹੈ ਅਸੀਂ ਫੀਲਡ ਤੇ ਜਾ ਕੇ ਜਿਹੜੇ ਇਸ ਤਰ੍ਹਾਂ ਮਹਾਮਾਰੀ ਦੇ ਲੋਡ ਬੰਧਨ ਜਿਹੜੇ ਕਿ ਖੜਾ ਦੇ ਲੋਡ ਬੰਧ ਲੋਕ ਹੁਣ ਉਹਨਾਂ ਦਾ ਉਹਨਾਂ ਨੂੰ ਉਹਨਾਂ ਨੂੰ ਕੁਝ ਸਰਵਿਸ ਲਈਏ ਤਾਂ ਕਿ ਸਮਾਜ ਦਾ ਤੇ ਸਰਕਾਰ ਦਾ ਕੁਝ ਹੈਲਪ ਹੋ ਸਕੇ ਧੰਨਵਾਦ